ਜੇਕਰ ਤੁਸੀਂ ਇਸ ਸਾਲ ਬਾਸਮਤੀ ਦੀ ਕੋਈ ਵੀ ਕਿਸਮ ਲਾ ਰਹੇ ਹੋ, ਜਿਵੇਂ ਲੌਂਗ ਟਾਈਮ ਦੀ ਗੱਲ ਕਰੀਏ 1886, ਚਾਹੇ ਮੁੱਛਲ 1401 ਲਾ ਰਹੇ ਹੋ, ਉਹਦੇ ਵਿੱਚ 6 ਗੱਲਾਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ। ਪਹਿਲੀ ਗੱਲ ਤਾਂ ਪਨੀਰੀ ਦੇ ਵਿੱਚ ਭੁੱਲ ਕੇ ਹਿਊਮਿਕ ਐਸਿਡ ਜਾਂ ਜਿਬਰੈਲਿਕ ਐਸਿਡ ਕਦੇ ਵੀ ਨਾ ਕਰੋ, ਕਿਉਂਕਿ ਤੁਹਾਡੀ ਜਿਹੜੀ ਪਨੀਰੀ ਆ ਉਹ ਖਰਾਬ ਹੋ ਸਕਦੀ ਹੈ। ਦੂਸਰਾ ਸਵਾਲ, ਰੂਟ ਟਰੀਟਮੈਂਟ ਜ਼ਰੂਰ ਕਰੋ ਪਨੀਰੀ ਪੱਟਣ ਤੋਂ ਬਾਅਦ, ਚਾਹੇ ਤੁਸੀਂ ਕਾਰਬਨਡਾਈਜ਼ਮ ਦੇ ਨਾਲ ਕਰ ਲਓ, ਚਾਹੇ ਥੈਪਨੋਡ ਮਥੈਲ ਦੇ ਨਾਲ ਕਰ ਲਓ, ਚਾਹੇ 12 ਤਰੇੜ ਦੇ ਨਾਲ ਕਰ ਲਓ। ਤੀਸਰਾ ਸਵਾਲ, ਜ਼ਿਆਦਾ ਅਗੇਤੀ ਨਾ ਲਾਓ। ਚੌਥਾ ਸਵਾਲ, ਜ਼ਿਆਦਾ ਸੰਘਣੀ ਵੀ ਨਾ ਲਾਓ। ਪੰਜਵਾਂ ਸਵਾਲ, ਬੇਲੋੜਾ ਕੋਈ ਕੈਮੀਕਲ ਇਸ ਦੇ ਵਿੱਚ ਬਿਲਕੁਲ ਨਾ ਵਰਤੋ। ਛੇਵਾਂ ਸਵਾਲ, ਡੀਜ਼ਲ ਜਾਂ ਕੋਈ ਹੋਰ ਫਾਲਤੂ ਚੀਜ਼ ਨਾ ਪਾਓ। 6 ਗੱਲਾਂ ਨੂੰ ਧਿਆਨ ਦੇ ਵਿੱਚ ਰੱਖੋ। ਕੱਲੀ ਕੱਲੀ ਗੱਲ ਦੀ ਤੁਹਾਨੂੰ ਜਿਹੜੀ ਆਪਾਂ ਡਿਟੇਲ ਦੇ ਵਿੱਚ ਜਾਣਕਾਰੀ ਦੇਣੀ ਹੈ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਾਫੀ ਸਾਲਾਂ ਤੋਂ ਆਪਾਂ ਬਾਸਮਤੀ ਦੇ ਵਿੱਚ ਜਿਹੜੇ ਕਿਸਾਨਾਂ ਦੇ ਨਾਲ ਮਿਲਦੇ ਹਾਂ, ਹਰ ਸਾਲ ਪ੍ਰੋਬਲਮਾਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਪਹਿਲੀ ਗੱਲ ਤਾਂ ਪਨੀਰੀ ਚਾਹੇ ਤੁਹਾਡੀ 20 ਦਿਨ ਦੀ ਹੋ ਗਈ, ਚਾਹੇ 25 ਦਿਨ ਦੀ ਹੋ ਗਈ, ਕਦੇ ਵੀ ਤੁਸੀਂ ਭੁੱਲ ਕੇ ਇਹਨੂੰ ਵਧਾਉਣ ਦੀ ਕੋਸ਼ਿਸ਼ ਨਾ ਕਰੋ, ਜਾਂ ਹਿਊਮਿਕ ਐਸਿਡ ਵਗੈਰਾ ਕਰਕੇ ਜਾਂ ਕੋਈ ਜਿਬਰੈਲਿਕ ਐਸਿਡ ਵਗੈਰਾ ਕਰਕੇ। ਜੇ ਤੁਸੀਂ ਜ਼ਿੰਕ, ਲੋਹਾ, ਕੈਲਸ਼ੀਅਮ, ਮੈਗਨੀਸ਼ੀਅਮ ਦੀਆਂ ਸਪਰੇਹਾਂ ਕੀਤੀਆਂ ਨੇ, ਜੇ ਤੁਹਾਡੀ ਪਨੀਰੀ ਵੱਧ ਨਹੀਂ ਰਹੀ ਤਾਂ ਤੁਸੀਂ ਕਨਾਲ ਦੀ 2 ਤੋਂ 2.5 ਕਿਲੋ ਤੁਸੀਂ ਪੋਟਾਸ਼ ਪਾ ਸਕਦੇ ਹੋ ਜਾਂ ਉਹਦੀ ਸਪਰੇਅ ਕਰ ਸਕਦੇ ਹੋ, ਤੁਹਾਡੀ ਪਨੀਰੀ ਤਿਆਰ ਹੋ ਜਾਊਗੀ। ਦੂਸਰੀ ਗੱਲ, ਪਨੀਰੀ ਚਾਹੇ 25 ਦਿਨ ਦੀ ਲਾ ਰਹੇ ਹੋ, ਚਾਹੇ ਤੁਸੀਂ 30 ਦਿਨ ਦੀ ਲਾ ਰਹੇ ਹੋ, ਉਹਦਾ ਜਿਹੜਾ ਤਣਿਆਂ ਦਾ ਰੂਟ ਟਰੀਟਮੈਂਟ ਜ਼ਰੂਰ ਕਰੋ। ਕਾਰਬਨਡਾਈਜ਼ਮ ਦੇ ਨਾਲ ਕਰ ਲਓ, ਥਾਈਪਰੋਡ ਮਥੈਲ ਦੇ ਨਾਲ ਕਰ ਲਓ, ਜਾਂ 12 ਤਰੇੜ ਦੇ ਨਾਲ ਕਰ ਲਓ, ਜਾਂ ਸਪ੍ਰਿੰਟ ਦੇ ਨਾਲ ਕਰ ਲਓ। 1 ਲੀਟਰ ਪਾਣੀ ਦੇ ਵਿੱਚ ਤੁਸੀਂ ਨੇ 3 ਤੋਂ 4 ml fungicide ਪਾਣੀ ਦੇ ਵਿੱਚ ਘੋਲਣਾ, ਉਹਦੇ ਵਿੱਚ ਜੜ੍ਹਾਂ ਡੁਬੋ ਕੇ ਜਿਹੜੀਆਂ ਤੁਸੀਂ ਬਾਹਰੇ ਕੱਢਣੀਆਂ ਜਾਂ ਖਾਲ ਦੇ ਵਿੱਚ ਪਾਣੀ ਪਾ ਕੇ ਉਹਦੇ ਵਿੱਚ ਜੜ੍ਹਾਂ ਨੂੰ ਟਰੀਟ ਕਰ ਸਕਦੇ ਹੋ। ਉਹਦੇ ਨਾਲ ਜਿਹੜੇ ਜੜ੍ਹਾਂ ਦੇ ਉੱਪਰ ਪਨੀਰੀ ਪੱਟਣ ਸਮੇਂ ਜਿਹੜੇ ਜ਼ਖਮ ਹੁੰਦੇ ਆ, ਉਹ ਜ਼ਖਮ ਜਿਹੜੇ ਬੰਦ ਹੋ ਸਕਣ। ਦੂਸਰੀ ਗੱਲ, ਜ਼ਿਆਦਾ ਅਗੇਤੀ ਨਾ ਲਾਓ। ਵਿੱਚ ਕਿਸਾਨ ਭਰਾ, ਅੱਜ 11 ਜੂਨ ਹੋ ਗਈ, ਵਿੱਚ ਕਿਸਾਨ ਭਰਾਵਾਂ ਨੇ ਟਰਾਂਸਪਲਾਂਟਿੰਗ ਕਰ ਵੀ ਲਈ, ਵਿੱਚ ਇੱਕ ਦੋ ਦਿਨ ਨੂੰ ਕਰ ਵੀ ਰਹੇ ਆ। ਸਹੀ ਟਰਾਂਸਪਲਾਂਟਿੰਗ ਕਰਨੀ ਹੈ ਜਿੱਦਾਂ 20 ਜੂਨ ਦੇ ਲਗਭਗ ਕਰੋ, 20 ਜੂਨ ਤੋਂ ਲੈ ਕੇ 30 ਜੂਨ ਤੱਕ ਟਰਾਂਸਪਲਾਂਟਿੰਗ ਕਰੋ। ਇਹਦੀ ਜ਼ਿਆਦਾ ਬਾਹਲੀ ਅਗੇਤੀ ਟਰਾਂਸਪਲਾਂਟਿੰਗ ਕਰਨੀ ਹਾਨੀਕਾਰਕ ਆ, ਕਿਉਂਕਿ ਇਹਦੇ ਵਿੱਚ ਬਿਮਾਰੀਆਂ ਦਾ ਸਾਹਮਣਾ ਫਿਰ ਆਪਾਂ ਨੂੰ ਜ਼ਿਆਦਾ ਕਰਨਾ ਪੈਂਦਾ। ਤੀਸਰੀ ਗੱਲ, ਇਹਨੂੰ ਸੰਘਣੀ ਵੀ ਜ਼ਿਆਦਾ ਨਾ ਲਾਓ, ਕਿਉਂਕਿ ਜਿਵੇਂ 1509, 1692, 1847 ਹੈ, ਉਹਨੂੰ ਆਪਾਂ ਜ਼ਿਆਦਾ ਸੰਘਣੀ ਲਾ ਲੈਣਾ ਕਾਮਯਾਬ ਹੁੰਦੀ। ਇਹ ਜ਼ਿਆਦਾ ਸੰਘਣੀ ਇਹਨੂੰ ਨਾ ਲਾਓ, ਥੋੜ੍ਹੀ ਜਿਹੀ ਵਿਰਲੀ ਕਰਕੇ ਲਾਓ, ਕਿਉਂਕਿ ਇਹਦੇ ਵਿੱਚ ਜਦੋਂ ਹਵਾ ਪੈਂਦੀ ਰਹਿੰਦੀ ਹੈ ਫਿਰ ਇਹਦੇ ਵਿੱਚ ਬਿਮਾਰੀਆਂ ਦਾ ਸਾਹਮਣਾ ਆਪਾਂ ਨੂੰ ਬਹੁਤ ਘੱਟ ਕਰਨਾ ਪੈਂਦਾ। ਪੰਜਵਾਂ ਸਵਾਲ, ਬੇਲੋੜਾ ਕੈਮੀਕਲ ਇਹਦੇ ਵਿੱਚ ਬਿਲਕੁਲ ਨਾ ਵਰਤੋ। ਜਿਵੇਂ ਤੁਸੀਂ ਤੁਹਾਡੇ 20-25 ਦਿਨ ਦੀ ਫਸਲ ਹੋ ਗਈ, ਉਦੋਂ ਤੁਸੀਂ ਫਟੇਰਾ ਵੀ ਵਰਤ ਸਕਦੇ ਹੋ, ਏਰੀਐਂਟ ਵੀ ਵਰਤ ਸਕਦੇ ਹੋ, ਕਿਉਂਕਿ ਜ਼ਿੰਕ ਵੀ ਵਰਤਣੀ ਆਪਾਂ ਨੇ ਅਤੇ ਸਲਫਰ ਵੀ ਵਰਤਦੇ ਹਾਂ, ਪੋਟਾਸ਼ ਵੀ ਵਰਤਦੇ, ਇਹ ਚੀਜ਼ਾਂ ਜ਼ਰੂਰੀ ਨੇ। ਕੋਈ ਹੋਰ ਇਸ ਤਰ੍ਹਾਂ ਦਾ ਕੈਮੀਕਲ ਨਾ ਪਾਇਓ ਵੀ ਉਹਦੇ ਨਾਲ ਜਿਹੜੀ ਸੋਹਣੀ ਲੱਗਣ ਲੱਗ ਜੇ ਜਾਂ ਇਹ ਫਟਾਰ ਵਧੀਆ ਕਰ ਜੇ, ਕਿਉਂਕਿ ਇਹ ਫਟਾਰ ਇਹ ਹੌਲੀ ਹੌਲੀ ਆਪਦੇ ਹਿਸਾਬ ਦੇ ਨਾਲ ਕਰਦੀ ਹੈ। ਜਿਹੜੀਆਂ ਜ਼ਰੂਰੀ ਖਾਦਾਂ ਨੇ ਉਹ ਹੀ ਪਾਉਣੀਆਂ ਜਿਹੜੀਆਂ ਇਹਦੇ ਵਿੱਚ ਵਧੀਆ ਰਹਿੰਦੀਆਂ ਨੇ। ਫਿਰ ਜਦੋਂ ਝੰਡੇ ਰੋਗ ਦੀ ਪ੍ਰੋਬਲਮ ਆ ਜਾਂਦੀ ਹੈ, ਆਪਣੇ ਕਿਸਾਨ ਭਰਾ ਕੋਈ ਡੀਜ਼ਲ ਪਾ ਲੈਂਦਾ, ਕੋਈ ਫਟਕੜੀ ਪਾ ਲੈਂਦਾ, ਕੋਈ ਹੋਰ ਫਾਲਤੂ ਚੀਜ਼ਾਂ ਪਾ ਲੈਂਦਾ, ਜਿਸ ਦੇ ਨਾਲ ਬਾਸਮਤੀ ਨੂੰ ਸਭ ਤੋਂ ਵੱਧ ਖਰਾਬ ਕਰਨ ਦੇ ਵਿੱਚ ਜ਼ਿਆਦਾ ਬੇਲੋੜੀ ਖੁਰਾਕ ਜਾਂ ਗਲਤ ਕੈਮੀਕਲ ਪਾਉਣਾ। ਕਈ ਵਾਰ ਕਿਸਾਨ ਭਰਾ ਕੀ ਕਰਦੇ ਆ, ਕਿਲੋ ਕਿਲੋ, ਡੇਢ ਡੇਢ ਕਿਲੋ ਹਿਊਮਿਕ ਐਸਿਡ ਜਾਂ ਜਿਬਰਲਿਕ ਐਸਿਡ ਦਾ ਛਿੱਟਾ ਦੇ ਦਿੰਦੇ, ਕਿਉਂਕਿ ਜਦੋਂ ਇਹਦੇ ਵਿੱਚ ਕੱਦ ਵਧਾਉਣ ਵਾਸਤੇ ਜਿਹੜਾ ਹੋਰ ਹਾਰਮੋਨ ਜਾਂ ਵਰਤਿਆ ਗਿਆ, ਉਹ ਝੰਡਾ ਰੋਗ ਨੂੰ ਵਧਾਉਣ ਦੇ ਵਿੱਚ ਪੂਰੀ ਮਦਦ ਕਰੂਗਾ। ਕਿਉਂਕਿ ਹੋਰ ਜਿਹੜੀਆਂ ਪਰਮਲ ਕਿਸਮਾਂ ਨੇ ਉਹਨਾਂ ਵਿੱਚ ਹਿਊਮਿਕ ਐਸਿਡ, ਜਿਬਰਲਿਕ ਐਸਿਡ ਪਾਇਆ ਕੰਮ ਕਰਦਾ। ਚਾਹੇ ਇਹਦੀ ਪਨੀਰੀ ਹੈ, ਚਾਹੇ ਤੁਹਾਡੇ ਟਰਾਂਸਪਲਾਂਟਿੰਗ ਕਰਨ ਤੋਂ ਬਾਅਦ ਇਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਤੁਸੀਂ ਜਿਹੜੀ ਗਲਤ ਦਵਾਈ ਨਹੀਂ ਵਰਤਣੀ ਜਿਸ ਦੇ ਨਾਲ ਝੰਡਾ ਰੋਗ ਜਿਹੜਾ ਵੱਧ ਜੇ। ਕਿਉਂਕਿ ਜਿਹੜੀ ਤੁਸੀਂ ਯੂਰੀਆ ਪੂਰੀ ਕਰਨੀ ਹੈ 35-40 ਦਿਨਾਂ ਦੇ ਵਿੱਚ, ਜਿੰਨੇ 2 ਗੱਟੇ, 2.5 ਗੱਟੇ, 3 ਗੱਟੇ ਪਾਉਣੇ ਆ ਤਾਂ ਤੁਸੀਂ ਪਾ ਵੀ ਸਕਦੇ ਹੋ। ਕੱਦੂ ਦੇ ਵਿੱਚ ਤੁਸੀਂ 60% ਜਿਹੜੀ ਪੋਟਾਸ਼ ਆਉਂਦੀ ਹੈ, ਇੱਕ ਗੱਟਾ 2.5 ਕਿੱਲਿਆਂ ਦੇ ਵਿੱਚ, 2.5 ਤੋਂ 3 ਕਿੱਲਿਆਂ ਦੇ ਵਿੱਚ ਜਿਹੜਾ ਤੁਸੀਂ ਛਿੱਟਾ ਦੇ ਸਕਦੇ ਹੋ, ਕਿਉਂਕਿ ਗਰਮੀ ਦੀ ਸਟ੍ਰੈਸ ਬੂਟੇ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਨਾ ਪਵੇ। ਕਿਉਂਕਿ ਇਹ ਛੋਟੀ ਛੋਟੀਆਂ ਗੱਲਾਂ ਦੇ ਕਰਕੇ ਪਨੀਰੀ ਇਹ ਜਿਹੜੀ ਕਿਸਮ ਹੈ ਆਪਾਂ ਉਹਨੂੰ ਫੇਲ ਕਰਦੇ ਹਾਂ। ਜੇ ਇਸ ਕਿਸਮ ਨੂੰ ਫੇਲ ਕਰਦਾ ਤਾਂ ਸਭ ਤੋਂ ਪਹਿਲਾਂ ਝੰਡਾ ਰੋਗ ਕਰਦਾ, ਕਿਉਂਕਿ ਝੰਡਾ ਰੋਗ ਬਾਸਮਤੀ ਦੇ ਵਿੱਚ ਇੱਕ ਕੋਹੜ ਦਾ ਕੰਮ ਕਰਦਾ, ਕੋਹੜ ਦੀ ਬਿਮਾਰੀ ਦੇ ਵਾਂਗ ਬਾਸਮਤੀ ਨੂੰ ਜਿਹੜਾ ਖਤਮ ਕਰ ਲੈਂਦਾ। ਝੋਨਾ ਲਾਉਣ ਤੋਂ ਬਾਅਦ ਜੇ ਤੁਸੀਂ ਪਹਿਲੀ ਕਿਸ਼ਤ ਯੂਰੀਆ ਦੀ ਦਿੰਦੇ ਹੋ, ਉਦੋਂ ਤੁਸੀਂ ਜਿਵੇਂ ਕਾਰਬਨਡਾਈਜ਼ਮ ਪਾ ਲਓ, ਮਥੈਲ ਪਾ ਲਓ, ਜਾਂ ਜਿਵੇਂ ਡਾਈਜਨ ਦੀ ਆਪਾਂ ਨੇ ਵੀਡੀਓ ਬਣਾਈ ਸੀ, 1 ਲੀਟਰ ਅੱਧੇ 1 ਲੀਟਰ ਜਿਹੜਾ 2 ਕਿੱਲਿਆਂ ਦੇ ਵਿੱਚ ਛਿੱਟਾ ਤੁਸੀਂ ਦੇ ਦੇਣਾ ਮਿੱਟੀ ਦੇ ਵਿੱਚ ਮਿਲਾ ਕੇ। ਕੋਈ ਵੀ ਤੁਸੀਂ ਦਵਾਈ ਵਰਤ ਰਹੇ ਹੋ, ਦਵਾਈ ਪਾਉਣ ਤੋਂ ਬਾਅਦ ਜੇ ਤੁਹਾਡੇ ਕਿੱਲੇ ਦੇ ਵਿੱਚ 5 ਬੂਟੇ, 10 ਬੂਟੇ ਨਿਕਲਦੇ ਆ, ਘਬਰਾਓ ਨਾ, ਨਾ ਉਹਨਾਂ ਨੂੰ ਪੱਟ ਕੇ ਸੁੱਟੋ, ਨਾ ਉਹਨਾਂ ਨੂੰ ਵੱਢੋ, ਕਿਉਂਕਿ ਇਹ ਮਿੱਟੀ ਰਾਹੀਂ, ਪਾਣੀ ਰਾਹੀਂ, ਜਿੱਥੇ ਆਪਾਂ ਕਿਤੇ ਝੰਡੇ ਰੋਗ ਦੇ ਬੂਟੇ ਹੁੰਦੇ ਆ ਵੱਢ ਦਿੰਦੇ ਹਾਂ ਆਪਾਂ, ਪਾਣੀ ਦੇ ਵਿੱਚ ਤੇਰਦੇ ਹਾਂ, ਉੱਥੇ ਵੀ ਜ਼ਿਆਦਾ ਫੈਲਦਾ, ਇਹ ਮਿੱਟੀ ਰਾਹੀਂ ਵੀ ਜ਼ਿਆਦਾ ਫੈਲਦਾ। ਬੀਜ ਤਾਂ ਚਲੋ ਆਪਾਂ ਪਹਿਲਾਂ ਸੀਡ ਟਰੀਟਮੈਂਟ ਕਰ ਲੈਂਦੇ ਹਾਂ। ਪੱਟਣ ਦੀ ਕੋਸ਼ਿਸ਼ ਨਾ ਕਰੋ, ਨਾ ਇਹਨੂੰ ਵੱਢਣ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਦਵਾਈ ਪਾ ਲਈ, ਹੌਲੀ ਹੌਲੀ ਜਿਹੜਾ ਇਹ ਕੰਟਰੋਲ ਹੁੰਦਾ ਜਾਣਾ। ਕਿਉਂਕਿ ਪਿਛਲੇ ਸਾਲ ਮੇਰੇ ਆਪਣੇ ਖੇਤ ਦੇ ਵਿੱਚ 1886 ਲੱਗੀ ਸੀ ਅਤੇ 55-60 ਦਿਨਾਂ 'ਤੇ ਜਾ ਕੇ ਵੀ ਕਈ ਵਾਰ ਬੂਟੇ ਦਿਖਣ ਲੱਗ ਗਏ ਸੀ। ਘਬਰਾਉਣ ਵਾਲੀ ਗੱਲ ਕੋਈ ਨਹੀਂ ਹੁੰਦੀ। ਐਵੇਂ ਡਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਨਾ ਵਰਤਿਓ, ਕਿਉਂਕਿ ਸੋਸ਼ਲ ਮੀਡੀਆ 'ਤੇ ਬਹੁਤ ਕੁਛ ਆਉਂਦਾ, ਚੰਗੇ ਵੀਡੀਓ ਵੀ ਕਾਫੀ ਆਉਂਦੀਆਂ ਨੇ, ਜਿਹੜੀਆਂ ਆਪਣੇ ਉਲਟ ਨੇ ਉਹ ਵੀਡੀਓ ਵੀ ਕਾਫੀ ਆਉਂਦੀ, ਜਿਹਦੇ ਨਾਲ ਆਪਣਾ ਨੁਕਸਾਨ ਹੋ ਜਾਂਦਾ। ਹੋਰ ਦਿਨਾਂ ਦੇ ਵਿੱਚ ਆਪਾਂ ਤੁਹਾਡੇ ਸਾਹਮਣੇ ਜਿਹੜੀਆਂ ਹਰ ਰੋਜ਼ ਹੁਣ ਬਾਸਮਤੀ ਦੇ ਸੰਬੰਧਿਤ, PR ਕਿਸਮਾਂ ਦੇ ਸੰਬੰਧਿਤ, ਹਾਈਬ੍ਰਿਡ ਕਿਸਮਾਂ ਦੇ ਸੰਬੰਧਿਤ ਜਿਹੜੀਆਂ ਵੀਡੀਓ ਲੈ ਕੇ ਆਵਾਂਗੇ, ਕਿਉਂਕਿ ਆਪਾਂ ਰੀਜਨਲ ਜਿਹੀ ਚੀਜ਼ ਪਾ ਕੇ ਆਪਾਂ ਖੁਸ਼ ਆਂਗੇ। ਕੋਈ ਕਿਸੇ ਚੀਜ਼ ਦੀ ਜਿਹੜੀ ਆਪਾਂ ਪੇਡ ਪ੍ਰਮੋਸ਼ਨ ਨਹੀਂ ਕਰਦੇ ਜਿਹਦੇ ਨਾਲ ਕਿਸਾਨਾਂ ਦਾ ਨੁਕਸਾਨ ਹੋਵੇ, ਕਿਉਂਕਿ ਬਾਸਮਤੀ ਇੱਕ ਸਭ ਤੋਂ ਵੱਧ ਇਨਕਮ ਦੇਣ ਵਾਲੀ ਫਸਲ ਹੈ। ਜੇ ਆਪਾਂ ਇਹਨੂੰ ਸਾਂਭ ਲਿਆ ਤਾਂ ਆਪਣੇ ਜਿਹੜੇ ਵਾਰੇ ਨਿਆਰੇ ਆਪ ਹੀ ਹੋ ਜਾਣੇ ਆ।